ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫੇਰ ਸੂਟਸ ਲੈ ਕੇ ਆਏ, ਬਹੁਤ ਸੋਹਣੇ ਸੂਟਸ ਨੇ ਜੀ। ਵਿਆਹਾਂ ਦਾ ਸੀਜ਼ਨ ਆ ਗਿਆ, ਤਿਉਹਾਰ ਸ਼ੁਰੂ ਹੋ ਗਏ ਹਨਾ, ਤਾਂ ਬੜੇ ਸੋਹਣੇ ਫੰਕਸ਼ਨਸ ਚੱਲਦੇ ਨੇ, ਲੰਬੇ ਫੰਕਸ਼ਨਸ ਚੱਲਦੇ ਨੇ ਆਪਣੇ ਤਾਂ ਪੰਜਾਬੀਆਂ ਦੇ। ਮਹਿੰਦੀ, ਮਾਈਆਂ, ਹਲਦੀ ਪਾਠ ਤੋਂ ਸ਼ੁਰੂਆਤ ਕਰਕੇ ਵਿਆਹ, ਰਿਸੈਪਸ਼ਨ, ਮਿਲਣੀਆਂ ਦੇ ਸੂਟਾਂ ਦਾ ਅੰਤ ਹੀ ਨਹੀਂ ਪੈਂਦਾ ਹਨਾ। ਅੱਡ ਅੱਡ ਰੰਗ ਦੇ, ਅੱਡ ਅੱਡ ਕਲਰ ਥੀਮਸ ਦੇ ਬੜੇ ਸੋਹਣੇ ਸੂਟਸ ਜਾਂਦੇ ਨੇ। ਪਹਿਲਾਂ ਹੀ ਸੋਚਣ ਲੱਗ ਜਾਂਦੇ ਫਲਾਣੇ ਦਾ ਵਿਆਹ ਆ ਰਿਹਾ, ਆਹ ਸੂਟ ਮੇਰੇ ਕੋਲੇ ਹੈਗੇ ਨੇ ਤੇ ਆਹ ਬਣਾਉਣੇ ਨੇ। ਅੱਜ ਉਸੇ ਨੂੰ ਹੀ ਧਿਆਨ ਚ ਰੱਖ ਕੇ ਸੂਟਸ ਲੈ ਕੇ ਆਏ ਹਾਂ ਹਲਦੀ ਦੇ। ਹਲਦੀ ਦੇ ਜਾਂ ਪੀਲੇ ਰੰਗ ਦੇ ਸੂਟਸ ਨੇ, ਸਾਰਾ ਥੀਮ ਅੱਜ ਪੀਲਾ ਰਹੂਗਾ ਜੀ। ਇਹ ਹੈਵੀ ਵੀ ਨੇ, ਪਾਰਟੀ ਵੇਅਰ ਵੀ ਨੇ, ਕੁਝ ਸਿੰਪਲ ਸੋਬਰ ਵੀ ਨੇ, ਕੁਝ ਬੇਸ ਵੀ ਨੇ, ਸਟਿਚਿੰਗ ਚ ਕਰਾ ਸਕਦੇ ਆ। ਉਹ ਆਪਾਂ ਆਪਦੇ ਬਜਟ ਦੇ ਹਿਸਾਬ ਨਾਲ ਅੱਡ ਅੱਡ ਤਰੀਕੇ ਦੇ ਨੇ। ਬਹੁਤ ਸੋਹਣੇ ਸੂਟਸ ਨੇ ਜੀ। ਪਹਿਲਾ ਸੂਟ ਹੈ ਜੀ, ਬਰਬਰੀ ਦੇ ਉੱਤੇ ਹੈ, ਬਰਬਰੀ ਦੀ ਸ਼ਰਟ ਹੈ ਜੀ, ਡਿਜੀਟਲ ਪ੍ਰਿੰਟ ਹੈ ਇਹ, ਬਹੁਤ ਸੋਹਣਾ। ਔਰਗੈਂਜ਼ਾ, ਸੌਰੀ, ਔਰਗੈਂਜ਼ਾ ਬਰਬਰੀ ਦੇ ਵਿੱਚ ਹੈਗਾ ਜੀ। ਇਹ ਲਾਈਨਿੰਗਸ ਨੇ, ਸਟ੍ਰਾਈਪਸ ਵਾਲਾ ਇਹ ਬੇਸ ਹੈ ਜੀ। ਮਲਟੀ ਕਲਰ ਜਾਊਗਾ, ਮਲਟੀ ਕਲਰਸ ਇਹ ਜਾਣਗੇ। ਇਹਦੇ ਵਿੱਚ ਪੀਲੇ ਰੰਗ ਦੀਆਂ ਧਾਰੀਆਂ, ਹਰੀਆਂ, ਨੀਲੀਆਂ, ਔਰੇਂਜ ਨੇ, ਹੇਠਾਂ ਬਾਰਡਰ ਮਸਟਰਡ ਹੈ, ਬਹੁਤ ਸੋਹਣਾ ਜਾਂਦਾ। ਕੰਟਰਾਸਟਡ ਇਹਦੇ ਨਾਲ ਪੀਲੇ ਰੰਗ ਦਾ ਬਾਟਮ ਲਾਇਆ ਹੈ ਜੀ ਅਸੀਂ, ਲੀਹਾਂ ਵਾਲਾ ਹੀ। ਇਸੇ ਤਰੀਕੇ ਦੇ ਨਾਲ ਹੀ ਲੱਡੂ ਰੰਗਾ ਜਿਹਾ ਇਹ ਰੰਗ ਆ ਜਾਂਦਾ ਹੈ। ਹਲਦੀ ਦੇ ਪਾਉਣ ਤੇ ਬੈਸਟ ਹੈ, ਸਿੰਪਲ ਹੈ, ਸੋਬਰ ਹੈ ਜੀ, ਸਟਿਚਿੰਗ ਦੇ ਵਿੱਚ ਚਲਿਆ ਜਾਊਗਾ, ਬਹੁਤ ਸੋਹਣਾ। ਜੇ ਬਹੁਤਾ ਕੰਮ ਨਹੀਂ ਕਰਾਉਣਾ ਹੈਗਾ, ਹਲਦੀ ਦੇ ਹਿਸਾਬ ਨਾਲ ਬਹੁਤ ਸੋਹਣਾ ਜਾਂਦਾ ਹੈ, ਬਹੁਤ ਪਿਆਰਾ। ਇਹਨੂੰ ਸਟਿਚਿੰਗ 'ਚ ਤੁਸੀਂ ਕੁਝ ਐਡਜਸਟ ਕਰ ਸਕਦੇ ਹੋ। ਅਗਲਾ ਸੂਟ ਹੈ ਜੀ, ਐਮਬ੍ਰੋਇਡਰੀ ਦੇ ਨਾਲ ਹੈ, ਐਮਬ੍ਰੋਇਡਰੀ ਵਾਲਾ ਹੀ ਹੈ ਇਹ, ਬਰਬਰੀ ਦੇ ਉੱਤੇ ਹੈ। ਬਰਬਰੀ ਦੀ ਸ਼ਰਟ ਹੈ ਜੀ। ਇਹਨੂੰ ਤੁਸੀਂ ਕੰਟਰਾਸਟਡ ਜਿਹੜਾ ਵੀ ਬਾਟਮ ਕਰਨਾ ਚਾਹੁੰਦੇ ਹੋ, ਫਿਰੋਜ਼ੀ ਜਾਂ ਪੀਲਾ ਜਿਹੜਾ ਵੀ ਰੱਖਣਾ ਚਾਹੁੰਦੇ ਹੋ, ਉਸੇ ਹਿਸਾਬ ਨਾਲ ਹੋ ਜਾਊਗਾ। ਐਮਬ੍ਰੋਇਡਰੀ ਹੈ, ਫੁੱਲੀ ਐਮਬ੍ਰੋਇਡਰਡ ਸ਼ਰਟ ਹੈ, ਮਸ਼ੀਨੀ ਕੰਮ ਹੈ ਜੀ, ਸਾਰਾ ਗੋਟੇ ਦਾ, ਡੋਰੀ ਦਾ ਕੰਮ ਹੈ। ਬਹੁਤ ਸੋਹਣਾ ਨੈਕ ਲਾਈਨ ਬਣਿਆ ਹੋਇਆ ਹੈ, ਜਿਹੜਾ ਗਲ ਜਾਊਗਾ ਇਹਦਾ ਰਾਊਂਡ ਦੇ ਵਿੱਚ ਜਾਊਗਾ, ਗੋਲ ਗਲ ਜਾਊਗਾ ਤੇ ਸਾਰੇ ਦੇ ਉੱਤੇ ਜਾਲ ਬਣਿਆ ਹੋਇਆ, ਬਹੁਤ ਸੋਹਣਾ, ਬਹੁਤ ਹੀ ਪਿਆਰੀ ਹੈ। ਇਹਦੀਆਂ ਬਾਹਾਂ ਨੇ, ਫਿਰੋਜ਼ੀ ਡਾਰਕ ਦਾ ਕੰਬੀਨੇਸ਼ਨ ਦਿੱਤਾ ਗਿਆ ਹੈ। ਰੰਗ ਇਹ ਵੀ ਮਿੱਠਾ ਜਿਹਾ ਲੱਡੂ ਰੰਗਾ ਹੀ ਜਾਊਗਾ। ਹੁਣ ਵਿਆਹਾਂ ਦਾ ਸੀਜ਼ਨ ਹੈ, ਲੱਡੂ ਆਮ ਰਹਿਣਗੇ ਤੇ ਸੂਟ ਵੀ ਸਾਰੇ ਆਲਮੋਸਟ ਲੱਡੂ ਰੰਗਾਂ ਦੇ ਹੀ ਰਹਿਣਗੇ। ਬਹੁਤ ਸੋਹਣਾ ਸੂਟ ਹੈ ਇਹ, ਸ਼ਰਟ ਹੈ। ਜੇ ਚੰਗਾ ਲੱਗ ਰਿਹਾ ਹੈ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਨੰਬਰ ਹੈਗਾ ਜੀ ਸਾਡਾ 9417710432। ਨੰਬਰ ਨੋਟ ਕਰੋ ਜੀ, 9417710432, 9417710432 ਤੇ ਸਾਨੂੰ ਸਕਰੀਨਸ਼ਾਟ ਲੈ ਕੇ ਉਹਦਾ ਮੈਸੇਜ ਕਰ ਸਕਦੇ ਹੋ ਜੀ। ਹਾਂ, ਜਿਹੜਾ ਅਗਲਾ ਸੂਟ ਹੈ, ਇਹ ਦੋਨੇ ਮੇਰੇ ਕੋਲ ਪੀਸੀਜ਼ ਹੀ ਅਵੇਲੇਬਲ ਨੇ ਫਿਲਹਾਲ। ਇੱਕ ਤਾਂ ਇਹ ਹੈ, ਇਸ ਤਰੀਕੇ ਦੇ ਨਾਲ ਇਹਦਾ ਜਿਓਮੈਟਰੀਕਲ ਪੈਟਰਨ ਹੈ, ਬਹੁਤ ਸੋਹਣਾ ਇਹ ਪੈਟਰਨ ਹੈ। ਇਹ ਆਲਮੋਸਟ ਮੇਰੇ ਕੋਲ ਪੀਸੀਜ਼ ਹੀ ਨੇ ਹੁਣ ਜਿਹੜੇ ਲੈਫਟ ਓਵਰ ਨੇ, ਜਿਹੜਾ ਲਾਈਕ ਮੈਨੂੰ ਇਹ ਐਂ ਲੱਗਦਾ ਕਿ ਵੱਡੇ ਪਣੇ ਦਾ ਹੈਗਾ ਇਹ, ਤੇ ਇਹਦੇ ਵਿੱਚ ਦੋ ਕਮੀਜ਼ ਨਿਕਲ ਸਕਦੇ ਨੇ, ਦੋ ਕਮੀਜ਼ ਨਿਕਲ ਸਕਦੇ ਨੇ ਇਹਨਾਂ ਦੇ ਜੀ। ਜਾਂ ਲਾਈਕ ਇੱਕੋ ਹੀ ਕਮੀਜ਼ ਹੈ, ਜੇ ਤੁਸੀਂ ਕਲੀਆਂ ਵਗੈਰਾ ਕੁਝ ਪਾਉਣਾ ਹੈ ਤਾਂ ਸ਼ਰਟ ਕਰਕੇ ਇੱਕੋ ਹੀ ਸ਼ਰਟ ਦਾ ਨਿਕਲ ਜਾਊਗਾ। ਇਹ ਬੇਸ ਹੈ। ਬਾਟਮ ਤੁਸੀਂ ਇਹਦੇ ਨਾਲ ਪਲੇਨ ਐਡ ਕਰ ਸਕਦੇ ਹੋ। ਬਾਟਮ ਜਿਹੜਾ ਹੈਗਾ ਇਹਦੇ ਨਾਲ ਪਲੇਨ ਐਡ ਕਰ ਸਕਦੇ ਹੋ। ਇਹਦੇ ਤੇ ਤੁਸੀਂ ਕੰਮ ਵੀ ਕਰਵਾ ਸਕਦੇ ਹੋ। ਸਿੰਪਲ ਜੇ ਨਹੀਂ ਕੁਝ ਕਰਾਉਣਾ, ਸਟਿਚਿੰਗ 'ਚ ਚਲਿਆ ਜਾਊਗਾ। ਬਹੁਤ ਸੋਹਣਾ ਇਹ ਸਟਿਚਿੰਗ 'ਚ ਚਲੇਗਾ, ਬਹੁਤ ਹੀ ਪਿਆਰਾ ਹੈ ਨਾ। ਇਹ ਪੀਸ ਸਾਡੇ ਕੋਲੇ ਇਕੱਲਾ ਸ਼ਰਟ ਦਾ ਹੀ ਹੈ। ਬਹੁਤ ਸੋਹਣਾ ਫੈਬਰਿਕ ਹੈ, ਲੈਫਟ ਓਵਰ ਹੈ, ਮਿੱਠਾ ਜਿਹਾ ਰੰਗ ਹੈ, ਲੱਡੂ ਰੰਗ ਹੈ ਜਿਹਦਾ, ਜਿਹੜਾ ਰਸ਼ੀਅਨ ਸਿਲਕ ਕਹਿੰਦੇ ਆ ਫੈਬਰਿਕ, ਰਸ਼ੀਅਨ ਸਿਲਕ ਦੇ ਵਿੱਚ ਹੀ ਹੈ। ਜਿਹੜਾ ਅਗਲਾ ਹੈ, ਇਹ ਵੀ ਮੇਰੇ ਕੋਲ ਇੱਕ ਸ਼ਰਟ ਪੀਸ ਹੀ ਰਹਿ ਗਿਆ ਜੀ। ਇਹ ਜਿਹੜੀ ਆਪਣੀ ਪੁਰਾਣੀ ਸਿਲਕ ਹੁੰਦੀ ਸੀਗੀ ਹਨਾ ਮੰਮੀਆਂ ਦੇ ਟਾਈਮ ਦੀ, ਉਹ ਹੈ ਜੀ। ਤੁਸੀਂ ਦੇਖ ਸਕਦੇ ਹੋ ਪਿਓਰ ਸਿਲਕ ਦੀ ਸ਼ਰਟ ਹੈ ਜੀ ਇਹ, ਬੁੱਟੀਆਂ ਵਾਲੀ, ਬਹੁਤ ਬਰੀਕ ਜੀਆਂ ਜਿਹੜੀਆਂ ਬੁੱਟੀਆਂ ਨੇ ਉਹਨਾਂ ਦੇ ਵਿੱਚ ਹੈ, ਵਿੱਚ ਮਜ਼ੰਟਾ ਕਲਰ ਦੀ ਹਲਕੀ ਜਿਹੀ ਲੀ ਹੈ ਇਹ। ਇਹ ਵੀ ਕੱਲਾ ਮੇਰੇ ਕੋਲੇ ਸ਼ਰਟ ਹੀ ਹੈ ਜੀ। ਇਹ ਲਾਈਕ ਜਿਹੜਾ ਹੈਗੀ ਆ ਆਪਣਾ 19-20 ਘੇਰੇ ਤੱਕ ਦਾ ਇਹ ਬਣਨ ਵਾਲੀ ਸ਼ਰਟ ਹੈ। ਜੇ ਕਿਸੇ ਭੈਣ ਨੂੰ ਇਹ ਚਾਹੀਦੀ ਹੋਈ, ਪਿਓਰ ਸਿਲਕ ਦੀ ਸ਼ਰਟ ਹੈ, ਤਾਂ ਤੁਸੀਂ ਸਾਥੋਂ ਲੈ ਸਕਦੇ ਹੋ। 20 ਘੇਰਾ ਬਣ ਸਕਦਾ ਹੈ, ਲੈਂਥ ਇਹਦੀ ਹੈਗੀ ਹੈ ਜੀ, ਲੈਂਥ ਤੁਹਾਡੇ ਅਕੋਰਡਿੰਗਲੀ ਜਿੰਨੀ ਵੀ ਮਰਜ਼ੀ ਹੋਊਗੀ। ਆ ਸਲੀਵਸ ਨੇ, ਜਿਹੜੀ ਵੀ ਭੈਣ ਨੂੰ ਚੰਗੀ ਲੱਗਦੀ ਤੁਸੀਂ ਇਹ ਸਕਰੀਨਸ਼ਾਟ ਲੈ ਸਕਦੇ ਹੋ। ਆਹ ਤੇ ਆਹ ਸਾਡੇ ਕੋਲੇ ਦੋਨੇ ਸ਼ਰਟ ਪੀਸਿਸ ਹੀ ਨੇ ਜੀ, ਇਹ ਲੈਫਟ ਓਵਰ ਨੇ, ਇਹਨਾਂ ਦੇ ਵਿੱਚੋਂ ਨਿਕਲ ਗਿਆ, ਹੁਣ ਕੱਲੇ ਕਮੀਜ਼ ਨੇ। ਤੁਸੀਂ ਇਹਨਾਂ ਦੇ ਨਾਲ ਬਾਟਮ ਐਡ ਕਰ ਸਕਦੇ ਹੋ। ਇਹ ਸਾਮੀ ਦੇ ਵਿੱਚ ਹੈ, ਰਸ਼ੀਅਨ ਸਿਲਕ ਦੇ ਵਿੱਚ ਹੈ। ਤੇ ਜਿਹੜਾ ਆਹ ਪੀਸ ਹੈ ਇਹ ਪਿਓਰ ਦੇ ਵਿੱਚ, ਪਿਓਰ ਸਿਲਕ ਦੇ ਵਿੱਚ ਹੈ। ਇਹ ਪੁਰਾਣੀ ਜਿਹੜੀ ਆਪਣੀ ਸਿਲਕ ਹੁੰਦੀ ਹੈ ਉਹ ਹੈ ਜੀ। ਦੂਸਰੇ ਨੇ ਜੀ ਹੁਣ ਲੈਮਨ ਕਲਰ ਦੇ ਉੱਤੇ ਨੇ, ਬੜੇ ਸੋਹਣੇ ਮਿੱਠੇ ਜਿਹੇ ਰੰਗ ਨੇ ਜੀ। ਪਹਿਲਾ ਸੂਟ ਹੈ ਇਹ ਲੈਮਨ ਦੇ ਉੱਤੇ ਹੀ ਹੈ। ਇਹ ਵੀ ਹਲਦੀ ਦੇ ਉੱਤੇ ਹੀ ਪਾਉਣ ਨੂੰ ਨੇ, ਬੜੇ ਸੋਹਣੇ ਜਿਹੇ ਹਨਾ, ਮਿੱਠੇ ਜਿਹੇ ਰੰਗ ਨੇ ਇਹ। ਹੈਂਡ ਐਮਬ੍ਰੋਇਡਰੀ ਦਾ ਸ਼ਿਮਰ ਦੇ ਬੇਸ ਦੇ ਉੱਤੇ ਹੈ ਇਹ ਸਾਰਾ। ਸ਼ਿਮਰ ਬਹੁਤ ਸੋਹਣਾ ਮਿੱਠਾ ਜਿਹਾ ਰੰਗ ਹੈ ਇਹ। ਹੈਂਡ ਵਰਕ ਸਾਰਾ ਹੈਗਾ, ਗੁਲਾਬ ਦੇ ਫੁੱਲ ਜਿਹੇ ਸਾਰੇ ਬਣੇ ਹੋਏ ਨੇ। ਸੈਂਟਰ ਪੈਨਲ ਹੈ ਇਹਦਾ ਜੀ, ਹੇਠਾਂ ਇਹਦੀ ਸਟਿਚਿੰਗ ਹੈ, ਬਹੁਤ ਸੋਹਣਾ ਸਟਿਚਿੰਗ ਚ ਕੀਤਾ ਹੋਇਆ, ਪਰਲਸ ਵਗੈਰਾ ਲੱਗੇ ਹੋਏ ਨੇ, ਨਾਲ ਲੇਸਿੰਗ ਇਨਸਰਟ ਕੀਤੀ ਗਈ ਹੈ। ਬਾਹਾਂ ਇਹਦੀਆਂ ਇਹ ਰਹਿਣਗੀਆਂ। ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਭੈਣ ਨੂੰ ਚਾਹੀਦਾ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜਾ ਅਗਲਾ ਸੂਟ ਹੈ, ਇਹ ਸਾਰੇ ਅੱਜ ਪੀਲੇ ਥੀਮ ਦੇ ਹੀ ਰਹਿਣਗੇ ਤੁਹਾਨੂੰ। ਇਹ ਵੀ ਸਿਲਕ ਦੇ ਉੱਤੇ ਹੈ ਜੀ, ਸਾਮੀ ਸਿਲਕ ਦਾ ਇਹ ਬੇਸ ਰਹੂਗਾ, ਪਿਓਰ ਟੈਬੀ ਸਿਲਕ ਦਾ ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣਾ ਇਹ ਸੂਟ ਹੈ, ਜਿਹੜਾ ਸ਼ਰਟ ਦੇ ਉੱਤੇ ਮਸ਼ੀਨੀ ਐਮਬ੍ਰੋਇਡਰੀ ਕੀਤੀ ਗਈ ਹੈ ਜੀ, ਤੇ ਨਾਲ ਇਹਨਾਂ ਤੇ ਸਕਰੀਨ ਪੇਂਟ ਕੀਤਾ। ਇਸ ਬੇਸ ਨੂੰ ਪਹਿਲਾਂ ਸਕਰੀਨ ਪੇਂਟ ਕਰਾਇਆ ਗਿਆ ਹੈ। ਆਹ ਸਾਰਾ ਬੇਸ, ਜਿੰਨੀ ਵੀ ਸਲਵਾਰ ਰਹੂਗੀ, ਤੁਸੀਂ ਇਹਦੀ ਸਲਵਾਰ ਬਣਾਉਣਾ ਚਾਹੁੰਦੇ ਹੋ, ਪਾਕਿਸਤਾਨੀ ਸਟ੍ਰੇਟ ਪੈਂਟਸ, ਪਲਾਜ਼ੋ ਜਾਂ ਅਫਗਾਨੀ ਜਿਹੜੀ ਵੀ ਬਣਾਉਣਾ ਚਾਹੁੰਦੇ ਹੋ, ਇਹ ਇਸ ਦੀ ਸਲਵਾਰ ਰਹੂਗੀ ਜੀ।
ਤੇ ਆਹ ਇਹਨਾਂ ਦਾ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ ਜਾਂਦਾ ਹੈ। ਮਸ਼ੀਨ ਐਮਬ੍ਰੋਇਡਰੀ ਦੇ ਵਿੱਚ ਇਹਦਾ ਸੈਂਟਰ ਪੈਨਲ ਜਾਂਦਾ ਹੈ ਜੀ। ਦੁਪੱਟਾ ਇਹਦਾ ਪਿਓਰ ਟੈਬੀ ਸਿਲਕ ਦਾ ਰਹੂਗਾ, ਪਿਓਰ ਟੈਬੀ ਸਿਲਕ ਦਾ ਰਹੂਗਾ, ਜਿਹਦੇ ਉੱਤੇ ਸਕਰੀਨ ਪੇਂਟ ਕੀਤਾ ਹੋਇਆ ਸੀ ਨੇ। ਬਹੁਤ ਸੋਹਣਾ ਇਹ ਦੁਪੱਟਾ ਇਹਦਾ, ਬਹੁਤ ਹੀ ਪਿਆਰਾ ਗ੍ਰੇਸਫੁਲ ਜਿਹਾ ਇਹ ਦੁਪੱਟਾ ਰਹੂਗਾ। ਜੇ ਤੁਹਾਨੂੰ ਸੂਟ ਚੰਗਾ ਲੱਗਦਾ ਤਾਂ ਤੁਸੀਂ ਇਹਦਾ ਫੋਟੋ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਜਿਹੜਾ ਅਗਲਾ ਸੂਟ ਹੈ, ਉਹ ਲੱਡੂ ਜਿਹੇ ਰੰਗੇ ਤੇ ਹੈ। ਇਹ ਥੋੜਾ ਜਿਹਾ ਮਸਟਰਡ ਟੋਨ ਤੇ ਹੈ, ਪਿਛਲਾ ਲੈਮਨ ਤੇ ਸੀਗਾ। ਜਿਹੜਾ ਹੁਣ ਹੈ ਨੈਕਸਟ ਹੈ, ਉਹ ਲੱਡੂ ਰੰਗਾ ਜਿਹਾ ਟੋਨ ਹੈ। ਸੂਟ ਅਸੀਂ ਇਹਦਾ ਪਲੇਨ ਰੱਖਿਆ, ਕੰਮ ਅਸੀਂ ਤੁਹਾਡੇ ਹਿਸਾਬ ਦੇ ਨਾਲ ਕਰ ਦਾਂਗੇ। ਕੰਮ ਜੇ ਤੁਸੀਂ ਕਰਾਉਣਾ ਚਾਹੁੰਦੇ ਹੋ, ਜੇ ਇਹਨੂੰ ਸਟਿਚਿੰਗ 'ਚ ਰੱਖਣਾ ਚਾਹੁੰਦੇ ਹੋ ਤਾਂ ਸਟਿਚਿੰਗ ਦੇ ਵਿੱਚ ਹੋ ਜਾਊਗਾ। ਇਹਦਾ ਪਿਓਰ ਟੈਬੀ ਸਿਲਕ ਦਾ ਦੁਪੱਟਾ ਹੈ ਜੀ। ਪਿਓਰ ਟੈਬੀ ਸਿਲਕ ਦਾ ਬਹੁਤ ਸੋਹਣਾ ਦੁਪੱਟਾ ਹੈ। ਗ੍ਰੇ ਤੇ ਲੱਡੂ ਰੰਗੇ ਦੇ ਕੰਬੀਨੇਸ਼ਨ ਦੇ ਨਾਲ ਸਾਰਾ ਫਲਾਵਰਸ ਬਣੇ ਹੋਏ ਨੇ। ਸਾਰੇ ਦੁਪੱਟੇ ਤੇ ਸਕਰੀਨ ਪੇਂਟ ਕੀਤਾ ਗਿਆ, ਬਲੌਕਸ ਕੀਤੇ ਗਏ ਨੇ। ਬਹੁਤ ਸੋਹਣਾ ਬਲੌਕਸ ਦਾ ਇਹ ਦੁਪੱਟਾ ਹੈ। ਇਸ ਦੀ ਲੁੱਕ ਇਸ ਤਰੀਕੇ ਦੇ ਨਾਲ ਜਾਂਦੀ ਹੈ। ਜੇ ਤੁਸੀਂ ਇਸ ਸੂਟ ਨੂੰ ਸਟਿਚਿੰਗ 'ਚ ਵੀ ਦੇਣਾ ਚਾਹੁੰਦੇ ਹੋ ਤਾਂ ਸਟਿਚਿੰਗ 'ਚ ਹੋ ਜਾਊਗਾ, ਕੁਝ ਐਮਬ੍ਰੋਇਡਰੀ ਜਾਂ ਲੇਸਿੰਗ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਉਸ ਤਰੀਕੇ ਨਾਲ ਹੋ ਜਾਊਗਾ। ਇਹ ਬੜਾ ਸੋਹਣਾ ਲੱਡੂ ਰੰਗਾ ਜਿਹਾ ਸਿਲਕ ਦਾ ਇਹ ਸੂਟ ਹੈ ਜੀ। ਅਗਲੇ ਸੂਟ ਨੇ, ਉਹ ਵੀ ਮਿੱਠਾ ਜਿਹਾ ਲੈਮਨ ਜਿਹੇ ਸ਼ੇਡ ਦੇ ਉੱਤੇ ਹੈਗੇ ਹੈ, ਬਰਬਰੀ ਦੇ ਉੱਤੇ ਹੈ, ਸ਼ਿਮਰ ਬਰਬਰੀ ਦੇ ਉੱਤੇ ਰਹੂਗਾ ਜੀ। ਬਹੁਤ ਹੀ ਸੋਹਣਾ ਇਹ ਸ਼ਰਟ ਹੈ, ਫੁੱਲੀ ਐਮਬ੍ਰੋਇਡਰਡ ਸਾਰੀ ਸ਼ਰਟ ਰਹੂਗੀ। ਲੈਮਨ ਦੇ ਉੱਤੇ ਬਹੁਤ ਸੋਹਣਾ ਚਿੜੀਆਂ ਦਾ ਕੰਮ ਕੀਤਾ ਗਿਆ ਹੈ, ਬਾਦਲੇ ਦਾ, ਚਿੜੀਆਂ ਦਾ, ਸਾਰਾ ਰੇਸ਼ਮ ਦਾ। ਨੈਕਲਾਈਨ ਹੈ, ਇਸ ਤਰੀਕੇ ਦੇ ਨਾਲ ਚਲਿਆ ਜਾਂਦਾ ਹੈ। ਆ ਤੀਰੇ ਦੇ ਵਿੱਚ ਚਲਿਆ ਜਾਂਦਾ ਹੈ। ਬਹੁਤ ਸੋਹਣੇ ਇਹਦੇ ਬਣੇ ਹੋਏ ਨੇ। ਸੈਂਟਰ ਪੈਨਲ ਹੈ ਜੀ ਤੇ ਸੈਂਟਰ ਪੈਨਲ ਦੇ ਵਿੱਚ ਆ ਚਿੜੀਆਂ ਜਿਹੀਆਂ ਜਾਂਦੀਆਂ ਨੇ। ਬਾਦਲੇ ਦਾ ਕੰਮ ਕੀਤਾ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਕੀਤਾ ਗਿਆ ਜੀ। ਸ਼ਿਮਰ ਬਰਬਰੀ ਦਾ ਇਹ ਬੇਸ ਰਹੂਗਾ, ਸ਼ਿਮਰ ਬਰਬਰੀ ਦਾ ਇਹਦਾ ਬੇਸ ਰਹਿਣਾ ਹੈ ਤੇ ਬਾਹਾਂ ਦੇ ਉੱਤੇ ਇਸ ਤਰੀਕੇ ਨਾਲ ਇਹਦੀਆਂ ਬਾਹਾਂ ਨੇ, ਲੰਬੀਆਂ ਨੇ, ਤੁਸੀਂ ਬੈਲ ਸਲੀਵਸ ਬਣਾ ਸਕਦੇ ਹੋ ਤੇ ਇੱਕ ਇਹਦਾ ਬੁੱਟਾ ਰਹੂਗਾ। ਬਹੁਤ ਹੀ ਸੋਹਣਾ ਜਾਂਦਾ ਹੈ, ਮਿੱਠਾ ਜਿਹਾ ਰੰਗ ਹੈ, ਅੰਬਰਸੀਆ ਜਿਹਾ ਤੁਸੀਂ ਇਸ ਨੂੰ ਕਹਿ ਸਕਦੇ ਹੋ, ਬਹੁਤ ਹੀ ਸੋਹਣਾ। ਜਿਹੜਾ ਅਗਲਾ ਸੂਟ ਹੈ ਜੀ, ਉਹ ਵੀ ਸ਼ਿਮਰ ਟਿਸ਼ੂ ਦੇ ਉੱਤੇ ਹੀ ਹੈ। ਸ਼ਿਮਰ ਟਿਸ਼ੂ ਦੇ ਉੱਤੇ, ਸ਼ਿਮਰ ਟਿਸ਼ੂ ਦੇ ਮਤਲਬ ਇਹਨਾਂ ਦੇ ਵਿੱਚ ਕੀ ਹੈ, ਲਾਈਕ ਸ਼ਾਈਨਿੰਗ ਮਾਰਦੀ ਹੈ, ਸੌਰੀ, ਬਰਬਰੀ, ਸ਼ਿਮਰ ਬਰਬਰੀ ਦੇ ਉੱਤੇ ਨੇ ਇਹ ਦੋਨੇ। ਇਹਨਾਂ ਦੇ ਉੱਤੇ ਬਰਬਰੀ ਦਾ ਫੈਬਰਿਕ ਰਹੂਗਾ, ਵਿੱਚ ਸ਼ਾਈਨਿੰਗ ਹੈ ਸ਼ਿਮਰ ਵਾਂਗੂ। ਸਾਰਾ ਹੈਂਡ ਐਮਬ੍ਰੋਇਡਰੀ ਦਾ ਇਹ ਪੀਸ ਹੈ ਜੀ। ਇਹਦਾ ਇਹ ਘੇਰਾ ਜਾਊਗਾ, ਬਹੁਤ ਸੋਹਣਾ ਇਹਦਾ ਘੇਰਾ ਹੈ। ਸਾਰਾ ਸੈਲਫ ਜੀ ਬੀਡਿੰਗਸ ਦੇ ਵਿੱਚ ਇਹਦੀ ਐਮਬ੍ਰੋਇਡਰੀ ਕੀਤੀ ਗਈ ਹੈ ਤੇ ਉੱਪਰ ਬੜੀਆਂ ਸੋਹਣੀਆਂ ਇਹਨਾਂ ਦੀਆਂ ਬੁੱਟੀਆਂ ਦੱਬਵੀਆਂ ਜਿਹੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣੀਆਂ ਇਹਨਾਂ ਦੀਆਂ ਬੁੱਟੀਆਂ ਬਣੀਆਂ ਹੋਈਆਂ ਨੇ ਜੀ। ਨਾਲ ਦੇ ਧਾਗੇ ਦਾ ਸਾਰਾ ਕੁਝ ਵੀ ਆਊਟ ਨਹੀਂ ਹੈਗਾ, ਸੇਮ ਬੇਸ ਹੈ, ਸੇਮ ਐਮਬ੍ਰੋਇਡਰੀ ਹੈ। ਜਿਹੜਾ ਮਟੀਰੀਅਲ ਯੂਜ਼ ਕੀਤਾ ਗਿਆ, ਉਹ ਵੀ ਸਾਰਾ ਉਸੇ ਫੈਬਰਿਕ ਦੇ ਵਿੱਚੋਂ ਹੈਗਾ। ਜਿਹੜਾ ਅਗਲਾ ਸੂਟ ਰਹੂਗਾ ਜੀ, ਇਹ ਦੁਪੱਟੇ ਨੇ ਸਾਡੇ ਕੋਲੇ, ਤੁਸੀਂ ਇਹਨਾਂ ਦੇ ਨਾਲ ਸੂਟ ਰੈਡੀ ਕਰਵਾ ਸਕਦੇ ਹੋ। ਲੱਡੂ ਰੰਗਾ ਜਿਹਾ ਇਹ ਰੱਖਿਆ ਹੋਇਆ।
ਲੱਡੂ ਰੰਗਾ ਇਹ ਫੈਬਰਿਕ ਰੱਖਿਆ ਜੀ। ਇਹਨਾਂ ਦੇ ਨਾਲ ਸਾਡੇ ਕੋਲੇ ਦੋ ਦੁਪੱਟੇ ਨੇ। ਦੁਪੱਟੇ ਤੁਸੀਂ ਐਡ ਔਨ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਦੁਪੱਟਾ ਚੰਗਾ ਲੱਗਦਾ। ਇੱਕ ਤਾਂ ਆਹ ਦੁਪੱਟਾ ਹੈ, ਬਹੁਤ ਪਿਆਰਾ, ਇਹ ਸਿਲਕ ਪ੍ਰਿੰਟ ਦਾ, ਟੈਬੀ ਸਿਲਕ ਦਾ ਪਿਓਰ ਦਾ ਦੁਪੱਟਾ ਹੈ ਜੀ, ਬਹੁਤ ਹੀ ਸੋਹਣਾ। ਇਹਦੀ ਗ੍ਰੇਸਫੁਲ ਤੁਸੀਂ ਦੇਖ ਸਕਦੇ ਹੋ। ਸਟਿਚਿੰਗ ਦੇ ਵਿੱਚ ਜਿਵੇਂ ਮਰਜ਼ੀ ਕਰਵਾ ਲਓ, ਐਮਬ੍ਰੋਇਡਰੀ ਦੇ ਵਿੱਚ ਕਰਾ ਲਓ, ਤੁਹਾਡੇ ਬਜਟ ਦੇ ਅਕੋਰਡਿੰਗਲੀ, ਤੁਹਾਡੇ ਹਿਸਾਬ ਦੇ ਨਾਲ ਅਸੀਂ ਉਸ ਨੂੰ ਤਿਆਰ ਕਰ ਦਾਂਗੇ। ਬਹੁਤ ਸੋਹਣਾ ਕੰਬੀਨੇਸ਼ਨ ਦੋਨਾਂ ਦੇ ਸੇਮ ਰਹਿਣਗੇ, ਮਿੱਠਾ ਜਿਹਾ ਤੇ ਫਿਰੋਜ਼ੀ। ਬਸ ਇਹ ਹੈ ਕਿ ਇਹਨਾਂ ਦਾ ਫਰਕ ਇਹਨਾਂ ਦੇ ਵਿੱਚ, ਜਿਹੜੇ ਦੋਨਾਂ ਦੁਪੱਟਿਆਂ ਦੇ ਵਿੱਚ ਹੈ ਕਿ ਕਲਰ ਦਾ ਥੋੜਾ ਜਿਹਾ, ਉਹਦੇ ਵਿੱਚ ਕਲਰ ਡਾਰਕ ਫਿਰੋਜ਼ੀ ਹੈ ਇਹਦੇ ਵਿੱਚ, ਤੇ ਥੋੜਾ ਜਿਹਾ ਲੈਮਨ ਜਿਹਾ ਸ਼ੇਡ ਹੈ ਇਹ। ਜਿਹੜਾ ਦੂਸਰਾ ਦੁਪੱਟਾ ਹੈ, ਦੂਸਰੇ ਦੁਪੱਟੇ ਦਾ ਇਹ ਕਲਰ ਕੰਬੀਨੇਸ਼ਨ ਹੋਊਗਾ। ਰੰਗ ਇਹ ਸਰੋਂ ਫੁੱਲਾ ਜਿਹਾ ਆ ਜਾਂਦਾ ਤੇ ਫਿਰੋਜ਼ੀ ਆ ਜਾਂਦਾ, ਡਾਰਕ ਹੈ। ਉਮੀਦ ਕਰਦੀ ਹਾਂ ਜਿਹੜੇ ਸੂਟਸ ਲੈ ਕੇ ਆਏ ਆ, ਦੁਪੱਟੇ ਲੈ ਕੇ ਆਏ ਆ, ਸਾਰੇ ਬੜੇ ਸੋਹਣੇ ਦੁਪੱਟੇ ਨੇ। ਤੁਸੀਂ ਉਹਨਾਂ ਦੇ ਨਾਲ ਸੂਟ ਸਟਿਚਿੰਗ ਕਰਾ ਸਕਦੇ ਹੋ ਸਿੰਪਲ ਵੀ, ਕੁਝ ਐਮਬ੍ਰੋਇਡਰੀ ਦੇਣਾ ਚਾਹੁੰਦੇ ਹੋ ਤਾਂ ਐਮਬ੍ਰੋਇਡਰੀ ਵੀ ਦੇ ਸਕਦੇ ਹੋ। ਨਹੀਂ ਕੁਝ ਦੇਣਾ ਚਾਹੁੰਦੇ, ਸਿੰਪਲ ਦੁਪੱਟੇ ਨਾਲ ਸੂਟ ਸਿੰਪਲ ਵੀ ਸੋਹਣੇ ਲੱਗਦੇ ਨੇ। ਕੁਝ ਸਟਿਚਿੰਗ 'ਚ ਦਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ 'ਚ ਵੀ ਬਣਿਆ ਸੋਹਣਾ ਲੱਗੂਗਾ। ਤੇ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਨੇ, ਪਲੀਜ਼ ਚੈਨਲ ਨੂੰ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।